ਮੈਂ ਸਰਦਾਰ balkor Singh ji sidhu ਸਾਹਿਬ ਦੇ ਸਮੂਹ ਪਰਿਵਾਰ, ਆਪਣੀ ਭੈਣ ਚਰਨ ਕੌਰ ਜੀ ਦਾ ਤਹਿ ਦਿਲ ਤੋਂ ਧੰਨਵਾਦੀ ਹਾਂ। ਇਕੱਲਾ ਸੰਗਰੂਰ ਨਹੀਂ, ਬਠਿੰਡਾ ਨਹੀਂ, ਗੁਰਦਾਸਪੁਰ ਨਹੀਂ, ਲੁਧਿਆਣਾ, ਬਲਕਿ ਸਮੂਹ ਪੰਜਾਬ ਦੇ ਸਾਰੇ ਕਾਂਗਰਸ ਕੈਂਡੀਡੇਟਸ ਦਾ ਸਪੋਰਟ ਕੀਤੀ, ਉਹਦੇ ਲਈ ਮੈਂ ਇਹਨਾਂ ਦਾ ਬਹੁਤ ਧੰਨਵਾਦੀ। ਦੂਸਰਾ ਮਸਲਾ ਸੀ ਕਿ ਆਹ ਤੁਸੀਂ ਦੇਖ ਸਕਦੇ ਹੋ ਕਿ ਇੱਕ ਪੰਜਾਬ ਗਵਰਨਮੈਂਟ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇੱਕ ਨੋਟੀਫਿਕੇਸ਼ਨ ਜਾਰੀ ਕੀਤੀ ਹੈ 14 ਮਈ 2024 ਦੀ। ਇਸ ਦੇ ਤਹਿਤ ਉਹਨਾਂ ਨੇ ਜਿਹੜਾ ਵਾਟਰ ਸੈਸ ਸੀ, ਜਿਹੜਾ ਮਾਮਲਾ ਪਿਛਲੇ ਕੁਝ ਦਹਾਕਿਆਂ ਤੋਂ ਕਿਸੇ ਸਰਕਾਰ ਨੇ ਨਹੀਂ ਰਿਕਵਰ ਕੀਤਾ ਸੀ, ਇਹਨਾਂ ਨੇ 326 ਕਰੋੜ ਰੁਪਈਆ ਰਿਕਵਰ ਕਰਨ ਦੇ ਹੁਕਮ ਦਿੱਤੇ ਨੇ। ਇੱਥੋਂ ਸਾਫ਼ ਹੋ ਗਿਆ ਕਿ ਭਗਵੰਤ ਮਾਨ ਜਿਵੇਂ ਕਿਸਾਨਾਂ ਦੇ ਅੰਦੋਲਨ ਵਿੱਚ ਉਹਨੇ ਬੀਜੇਪੀ ਨੂੰ ਕੁੱਟਣ ਦਿੱਤਾ, ਸ਼ੁਭਦੀਪ ਮਾਰਨ ਦਿੱਤਾ, ਪ੍ਰੀਤਪਾਲ ਡੈਮੇਜ ਹੋਣ ਦਿੱਤਾ, ਲੱਤਾਂ ਬਾਹਾਂ ਤੋੜਤੀਆਂ ਹਰਿਆਣਾ ਪੁਲਿਸ ਨੇ, ਇੱਥੇ ਵੀ ਕੇਂਦਰ ਸਰਕਾਰ ਦੀ ਚਾਲ ਦੇ ਉੱਤੇ ਪੰਜਾਬ ਦੇ ਕਿਸਾਨਾਂ ਦੇ ਉੱਤੇ ਅੱਗੇ ਬੋਝ ਪਾਉਣ ਜਾ ਰਿਹਾ। ਔਰ ਇੱਕ ਨਾਲ ਮਸਲਾ ਮੈਂ ਜੋ ਉਠਾਇਆ ਕਿ ਨਹਿਰੀ ਵਿਭਾਗ ਵਿੱਚ ਕ੍ਰਿਸ਼ਨ ਕੁਮਾਰ ਕਿਸੇ ਡਿਊਬੀਅਸ ਹਿਡਨ ਏਜੰਡੇ ਦੇ ਤਹਿਤ ਹਰਿਆਣਾ ਦਿੱਲੀ ਨੂੰ ਫਾਇਦਾ ਦੇਣ ਲਈ ਨਹਿਰੀ ਵਿਭਾਗ ਦੇ ਪਟਵਾਰੀਆਂ ਤੇ ਪ੍ਰੈਸ਼ਰ ਪਾ ਰਹੇ ਨੇ ਕਿ ਤੁਸੀਂ ਝੂਠੇ ਅੰਕੜੇ ਪੇਸ਼ ਕਰੋ। ਅਸਲ ਵਿੱਚ ਨਹਿਰੀ ਪਾਣੀ ਪਿੰਡਾਂ ਦੇ ਵਿੱਚ ਖਾਲਿਆਂ ਟੇਲੈਂਡਾਂ ਤੱਕ ਕੇਵਲ 17% ਪਹੁੰਚ ਰਿਹਾ ਹੈ, ਪਰ ਇਹ ਕਹਿ ਰਹੇ ਨੇ ਕਿ ਤੁਸੀਂ ਪਟਵਾਰੀਆਂ ਨੂੰ ਕਿਹਾ ਕਿ ਤੁਸੀਂ ਲਿਖੋ ਕਿ 100% ਪਾਣੀ ਸਾਰਾ ਜਿਹੜਾ ਹੈ ਪੰਜਾਬ ਦਾ ਨਹਿਰਾਂ ਦਾ ਪਾਣੀ ਅਖੀਰ ਤੱਕ ਪਹੁੰਚ ਰਿਹਾ। ਇਸ ਤਰ੍ਹਾਂ ਕਰਨ ਨਾਲ ਖਤਰਾ ਇਹ ਆ ਕਿ ਸਾਡਾ ਕੇਸ ਸੁਪਰੀਮ ਕੋਰਟ ਵਿੱਚ SYL ਦਾ ਬਹੁਤ ਵੀਕ ਹੋਵੇਗਾ। ਕੱਲ੍ਹ ਨੂੰ ਹਰਿਆਣਾ ਤੇ ਦਿੱਲੀ ਸਰਕਾਰ ਕਹੇਗੀ ਕਿ ਇਹ ਤਾਂ ਕਹਿੰਦੇ ਸਾਨੂੰ ਪਾਣੀ ਘਾਟ ਹੈ ਜੀ, ਇਹਨਾਂ ਦਾ ਤਾਂ ਜਿਹੜਾ ਨਹਿਰਾਂ ਦਾ ਪਾਣੀ 100% ਇਰੀਗੇਸ਼ਨ ਵਾਸਤੇ ਕੱਲੇ ਕੱਲੇ ਟੇਲ ਐਂਡ ਤੱਕ ਪਹੁੰਚਿਆ, ਜਦ ਕਿ ਪਹੁੰਚ ਨਹੀਂ ਰਿਹਾ। ਔਰ ਇਹਨਾਂ ਨੇ ਪਟਵਾਰੀਆਂ ਦੇ ਉੱਤੇ ਜ਼ੁਲਮ ਕਰਦਿਆਂ ਜਸਕਰਨ ਸਿੰਘ ਗਹਿਰੀ ਬੁੱਟਰ ਜੋ ਪ੍ਰਧਾਨ ਆ, ਉਸ ਤੇ ਪਰਚਾ ਦਰਜ ਕਰਤਾ, ਉਹਨੂੰ ਸਸਪੈਂਡ ਕਰਤਾ, ਉਹਨੂੰ ਚਾਰਜ ਸ਼ੀਟ ਕਰਤਾ, ਦਰਜਨਾਂ ਸੈਂਕੜੇ ਪਟਵਾਰੀਆਂ ਨੂੰ ਟੌਰਚਰ ਕੀਤਾ, ਡਿਪਾਰਟਮੈਂਟਲ ਇਨਕੁਆਇਰੀਆਂ ਖੋਲ੍ਹਤੀਆਂ ਔਰ ਬਾਗਬਾਨੀ ਦਾ ਜਿਹੜਾ ਪਾਣੀ ਦੀ ਕਟੌਤੀ ਕਰਤੀ। ਔਰ ਇਸੇ ਤਰ੍ਹਾਂ ਨਾਲ ਜੋ ਇਹ ਝੂਠ ਬੋਲਿਆ ਜਾ ਰਿਹਾ, ਅੰਕੜੇ ਫਰਜ਼ੀ ਪੇਸ਼ ਕੀਤੇ ਜਾ ਰਹੇ, ਮੈਨੂੰ ਸ਼ੁਬਾ ਵਾ ਕਿ ਕ੍ਰਿਸ਼ਨ ਕੁਮਾਰ ਆਈਦਰ ਦਿੱਲੀ ਦੀ ਗੇਮ ਖੇਡ ਰਿਹਾ ਜਾਂ ਕੇਜਰੀਵਾਲ ਦੀ ਗੇਮ ਖੇਡ ਰਿਹਾ ਜਾਂ ਸੰਦੀਪ ਪਾਠਕ ਦੀ ਜਾਂ ਰਾਘਵ ਚੱਢੇ ਦੀ ਗੇਮ ਖੇਡ ਰਿਹਾ। ਭਗਵੰਤ ਮਾਨ ਨੂੰ ਇਹਨਾਂ ਦੋਨਾਂ ਮੁੱਦਿਆਂ ਦੇ ਉੱਤੇ ਆਪਣਾ ਪੱਖ ਸਾਫ਼ ਕਰਕੇ ਪੰਜਾਬ ਦੇ ਕਿਸਾਨਾਂ ਦੇ ਅੱਗੇ ਸਫਾਈ ਦੇਣੀ ਚਾਹੀਦੀ। ਸਾਰਾ ਝੂਠ ਹੈ ਨਾ। ਆਹ ਦੇਖੋ, ਪਟਵਾਰੀਆਂ ਨੇ ਡਿਟੇਲਡ, ਹਲੇ ਅੱਜ ਉਹਨਾਂ ਦੀ ਮੀਟਿੰਗ ਹੋ ਰਹੀ ਹੈ ਬਠਿੰਡੇ ਵਿੱਚ, ਕੰਪਲੀਟ ਨਹਿਰੀ ਪਟਵਾਰ ਯੂਨੀਅਨ ਨੇ ਇਸ ਨੂੰ ਫਰਾਡ ਕਰਾਰ ਦਿੱਤਾ ਵਾ ਕਿ ਸਾਡੇ ਤੇ ਦਬਾਅ ਪਵਾ ਕੇ 17, 18%, 20% ਪਾਣੀ ਜਿਹੜਾ ਇਰੀਗੇਸ਼ਨ ਦਾ ਜਾ ਰਿਹਾ ਨਹਿਰੀ, ਉਹਨੂੰ 100% ਕਹਾ ਰਹੇ ਨੇ ਔਰ ਸਾਡੇ ਤੇ ਪਰਚੇ ਦਰਜ ਕਰ ਰਹੇ ਨੇ, ਸਾਡੇ ਪਟਵਾਰੀਆਂ ਨੂੰ ਸਸਪੈਂਡ ਕਰ ਰਹੇ ਨੇ, ਸਾਡੇ ਪਟਵਾਰੀਆਂ ਨੂੰ ਚਾਰਜ ਸ਼ੀਟ ਕਰ ਰਹੇ ਨੇ। ਉਹ ਇੱਕ ਅੱਧੇ ਦਿਨ ਵਿੱਚ ਪ੍ਰੈਸ ਕਾਨਫਰੰਸ ਕਰਨ ਆ ਰਹੇ, ਪਹਿਲਾਂ ਵੀ ਉਹਨਾਂ ਲੁਧਿਆਣੇ ਮੀਟਿੰਗ ਕਰ ਦਿੱਤੀ ਆ। ਇਹ ਅੰਕੜੇ ਫੇਕ ਨੇ ਔਰ ਕ੍ਰਿਸ਼ਨ ਕੁਮਾਰ ਤੇ ਭਗਵੰਤ ਮਾਨ ਦੱਸਣ ਕਿ ਇਹ ਦਿੱਲੀ ਦੇ ਕਿਹੜੇ ਆਕਾ ਦੇ ਕਹਿਣ ਦੇ ਉੱਤੇ ਫੇਕ ਅੰਕੜੇ ਪੇਸ਼ ਕੀਤੇ ਜਾ ਰਹੇ ਨੇ।
ਜਿਹੜੇ ਬਰਨਾਲੇ ਦੇ ਵਿੱਚ ਹਮੀਦੀ ਪਿੰਡ ਵਿੱਚ ਅੱਜ ਮੀਤ ਹੇਰ ਤੇ ਪੰਡੋਰੀ ਦਾ ਅੱਜ ਵਿਰੋਧ ਹੋ ਰਿਹਾ ਤੇ ਲੋਕਾਂ
ਦੇਖੋ, ਵਿਰੋਧ ਤਾਂ ਇਹਨਾਂ ਦਾ ਹੋਣਾ ਹੀ ਆ, ਜਦ ਇਹ ਕਿਸਾਨ ਵਿਰੋਧੀ ਫੈਸਲੇ ਲੈ ਰਹੇ ਨੇ, ਜਦ ਇਹਨਾਂ ਨੇ ਕਿਸਾਨਾਂ ਦੇ ਅੰਦੋਲਨ ਵਿੱਚ ਨਿਹੱਥੇ ਕਿਸਾਨਾਂ ਨੂੰ ਹਰਿਆਣਾ ਪੁਲਿਸ ਨੂੰ ਕੁੱਟਣ ਦਿੱਤਾ। ਘੱਗਰ ਦਰਿਆ ਵਿੱਚ, ਹਰਿਆਣਾ ਘੱਗਰ ਦਰਿਆ, ਸਾਡਾ ਹਰਿਆਣਾ, ਉੱਥੇ ਵੜ ਕੇ ਜਿਹੜੀ ਬੈਰੀਕੇਡਿੰਗ ਆ ਉਹ ਪੰਜਾਬ ਦੀ ਧਰਤੀ ਤੇ ਆ। ਇੰਨਾ ਕੁਝ ਹੋਇਆ, ਕੁੱਟਿਆ ਗਿਆ, ਟਰੈਕਟਰ ਭੰਨੇ ਗਏ, ਸੈਂਕੜੇ ਕਿਸਾਨ ਜ਼ਖਮੀ ਹੋ ਗਏ ਔਰ ਸ਼ੁਭਕਰਨ ਦਾ ਕਤਲ ਹੋ ਗਿਆ, ਪ੍ਰੀਤਪਾਲ ਦੀਆਂ ਹੱਡੀਆਂ ਤੋੜਤੀਆਂ, ਪਰ ਭਗਵੰਤ ਮਾਨ ਨੇ ਤਾਂ ਕੋਈ ਪਰਚਾ ਨਹੀਂ ਦਰਜ ਕੀਤਾ। ਇੱਕ ਜ਼ੀਰੋ FIR ਦਰਜ ਕੀਤੀ ਸ਼ੁਭਕਰਨ ਦੀ ਅਣਪਛਾਤੇ ਪੁਲਿਸ ਵਾਲਿਆਂ ਦੇ ਖਿਲਾਫ। ਇਸ ਕਰਕੇ ਉਹਨਾਂ ਦਾ ਵਿਰੋਧ ਜਾਇਜ਼ ਹੈ ਔਰ ਮੈਂ ਸਮਝਦਾ ਕਿਸਾਨ ਜਥੇਬੰਦੀਆਂ ਨੂੰ, ਬੀਜੇਪੀ ਔਰ ਆਮ ਆਦਮੀ ਪਾਰਟੀ ਦੇ ਲੋਕਾਂ ਨੂੰ ਸਵਾਲ ਹਰ ਪਿੰਡ ਵਿੱਚ ਕਿਸਾਨਾਂ ਨੂੰ, ਸਧਾਰਨ ਕਿਸਾਨਾਂ ਨੂੰ ਅਪੀਲ ਕਰੂੰਗਾ, ਪੁੱਛੋ ਕਿ ਸਾਡਾ 326 ਕਰੋੜ ਰੁਪਇਆ ਮਾਮਲਾ ਸਾਡੇ ਉੱਤੇ ਕਿਉਂ ਥੋਪਿਆ ਜਾ ਰਿਹਾ। ਬਹੁਤ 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 ਇੰਪੋਰਟੈਂਟ ਸਵਾਲ ਕੀਤਾ। ਦੇਖੋ, ਸਭ ਤੋਂ ਜ਼ਿਆਦਾ ਵਾਟਰ ਟੇਬਲ ਜਿਹੜਾ ਉਹ ਸੰਗਰੂਰ ਔਰ ਬਰਨਾਲੇ ਜ਼ਿਲ੍ਹਿਆਂ ਵਿੱਚ ਜਿਹੜਾ ਡਿਪਲੀਸ਼ਨ ਹੈ, ਜਿਹੜਾ ਪਾਣੀ ਜ਼ਮੀਨ ਦੇ ਥੱਲੇ ਉਹਦੀ ਸਤ੍ਹਾ, ਕਿਉਂਕਿ 14 ਲੱਖ ਟਿਊਬਵੈੱਲ ਨਾਲ ਅਸੀਂ ਪਾਣੀ ਕੱਢ ਰਹੇ ਹਾਂ ਝੋਨੇ ਦੀ ਫਸਲ। ਤੁਹਾਨੂੰ ਪਤਾ ਕਿ 1 ਕਿਲੋ ਚੌਲ ਪੈਦਾ ਕਰਨ ਵਾਸਤੇ 3 ਤੋਂ ਲੈ ਕੇ 4000 ਲੀਟਰ ਪਾਣੀ ਚਾਹੀਦਾ। ਭਗਵੰਤ ਮਾਨ ਨੇ 2 ਸਾਲਾਂ ਵਿੱਚ ਇਹਦੇ ਤੇ ਕੋਈ ਰਾਏ ਨਹੀਂ ਕੀਤੀ ਕਿ ਗਰਾਊਂਡ ਵਾਟਰ ਰੀਚਾਰਜ ਕਿੱਦਾਂ ਕਰਨਾ। ਮੇਰੇ ਕੋਲ ਸਿੰਪਲ ਪ੍ਰਪੋਜ਼ਲ, ਜਿਹੜਾ ਕਿ ਮੈਂ ਇਹਨੂੰ ਦੱਸਣਾ ਚਾਹੁੰਦਾ ਸੀ, ਮਿਲਣਾ ਚਾਹੁੰਦਾ ਸੀ, ਲੇਕਿਨ ਮਿਲਿਆ ਨਹੀਂ ਨਫ਼ਰਤ ਦੀ ਭਾਵਨਾ ਦੇ ਨਾਲ। ਮੈਂ ਕਹਿੰਦਾ ਕਿ ਕੇਂਦਰ ਸਰਕਾਰ ਜਿਹੜਾ ਸਾਡਾ CCL limit ਹੈ, ਜਿਹੜਾ ਕਣਕ ਤੇ ਝੋਨਾ ਹਰ ਸਾਲ ਕੇਂਦਰ ਸਰਕਾਰ ਖਰੀਦਦਾ, ਉਹ 75,000 ਕਰੋੜ ਰੁਪਏ ਦੀ CCL limit ਹੈ, ਕੈਸ਼ ਕ੍ਰੈਡਿਟ ਲਿਮਿਟ ਜਿਹੜਾ ਭਾਰਤ ਸਰਕਾਰ ਸਾਨੂੰ ਦਿੰਦਾ, ਉਹਦੇ ਚੋਂ 40,000 ਕਰੋੜ ਰੁਪਏ ਦਾ ਝੋਨਾ ਖਰੀਦਿਆ ਜਾ ਰਿਹਾ। ਮੇਰੀ ਪ੍ਰਪੋਜ਼ਲ ਹੈ ਕਿ ਪਹਿਲੇ ਸਾਲ 20,000 ਕਰੋੜ ਰੁਪਇਆ ਝੋਨੇ ਦੀ ਖਰੀਦ ਦਾ ਪੈਸਾ ਇੱਕ ਸਾਈਡ ਤੇ ਰੱਖ ਕੇ ਕੁਝ ਸਾਉਣੀ ਦੀਆਂ ਫਸਲਾਂ, ਆਲਟਰਨੇਟ ਕ੍ਰੌਪਸ ਤੇ MSP ਦਿੱਤੀ ਜਾਵੇ ਝੋਨੇ ਦੇ ਬਰਾਬਰ, ਕਿਉਂਕਿ ਜੱਟਾਂ ਨੇ, ਜ਼ਿਮੀਂਦਾਰਾਂ ਨੇ ਉਦੋਂ ਤੱਕ ਝੋਨਾ ਨਹੀਂ ਛੱਡਣਾ ਜਦ ਤੱਕ ਉਹਨਾਂ ਨੂੰ ਝੋਨੇ ਦੇ ਬਰਾਬਰ ਆਮਦਨ ਨਾ ਹੋਈ ਚਾ 50, 60, 70 ਹਜ਼ਾਰ ਰੁਪਏ ਦੀ, ਜਿਹੜਾ ਕਿ ਅਸੀਂ ਕਹਿੰਦੇ ਕਿ ਉਸੇ CCL limit ਵਿੱਚ ਕੇਂਦਰ ਸਰਕਾਰ ਪੈਸਾ ਨਹੀਂ ਫਾਲਤੂ ਮੰਗਦੇ, ਉਹਦੇ 'ਚ ਪਹਿਲੇ ਸਾਲ 50% ਝੋਨੇ ਦੀ ਬਿਜਾਈ ਘਟਾਵੇ, ਅਗਲੇ ਸਾਲ 25 ਘਟਾਵੇ, ਅਖੀਰ ਵਿੱਚ ਸਾਰਾ ਝੋਨਾ ਖਤਮ ਤੇ ਪਾਣੀ ਦਾ ਵਾਟਰ ਟੇਬਲ ਪੰਜਾਬ ਦਾ ਆਪਣੇ ਆਪ ਰੀਚਾਰਜ ਹੋ ਕੇ ਉੱਪਰ ਆ ਜਾਏਗਾ।
ਖਹਿਰਾ ਸਾਹਿਬ, ਖਹਿਰਾ ਸਾਹਿਬ, ਲੋਕ ਸਭਾ ਹਲਕਾ ਸੰਗਰੂਰ ਤੋਂ ਇਕੱਲੇ ਤੁਸੀਂ ਨਹੀਂ, ਸਿਮਰਨਜੀਤ ਮਾਨ ਵੀ, ਮੀਤ ਹੇਅਰ ਵੀ ਸਿੱਧੂ ਮੂਸੇਵਾਲੇ ਦੇ ਇਨਸਾਫ ਲੈਣ ਨੂੰ ਹਰ ਇੱਕ ਸਟੇਜ ਤੋਂ ਬੋਲਦੇ ਨੇ ਅੱਜ।
ਨਹੀਂ, ਮੀਤ ਹੇਅਰ ਕਿੱਥੋਂ ਬੋਲ ਰਿਹਾ? ਉਹ ਤਾਂ ਜੀਵਨ ਜੋਤ ਮਾਨਸਾ, ਉਹ ਕਹਿੰਦਾ ਜੀ ਖਹਿਰਾ ਸਾਹਿਬ ਨੂੰ ਕੋਈ ਸ਼ੌਂਕ ਹੈ ਸੋਸ਼ਲ ਮੀਡੀਆ ਤੇ। ਮੈਂ ਤਾਂ ਚਲਾਨ ਦੀ ਕਾਪੀ ਨਾਲ ਲਈ ਆ। ਜੀਵਨ ਜੋਤ ਮਾਨਸਾ ਦੀਆਂ ਫੋਟੋਆਂ, ਇਹਦੀ ਰਿਸੈਪਸ਼ਨ ਤੇ ਖੜਾ ਵਾ, ਉਹ ਚਲਾਨ ਦੇ ਵਿੱਚ ਉਹਦਾ ਨਾਮ ਆ, LOC, ਉਹ ਬਾਹਰ ਵਿਦੇਸ਼ਾਂ ਵਿੱਚ ਜਾ ਨਹੀਂ ਸਕਦਾ। Not necessary that he has been arrested. He may be arrested tomorrow, he may be arrested 3 ਮਹੀਨੇ ਬਾਅਦ। ਇਹ ਉਹਨਾਂ ਬੰਦਿਆਂ ਨੂੰ ਆਪਣੇ ਨਾਲ ਕੈਂਪੇਨ 'ਚ ਕਿਉਂ ਲੈ ਕੇ ਜਾ ਰਹੇ ਨੇ? ਔਰ ਮੀਤ ਹੇਅਰ ਦੱਸੇ, ਉਹ ਕਦੀ ਇਹਨਾਂ ਦੇ ਘਰ ਚੱਲ ਕੇ ਅਫਸੋਸ ਕਰਨ ਗਿਆ ਚੱਜ ਨਾਲ? ਆ ਜਿਹੜੇ 92 ਬੰਧੂਆ ਮਜ਼ਦੂਰ ਨੇ, ਸਵਾਏ ਕੁੰਵਰ ਵਿਜੇ ਪ੍ਰਤਾਪ ਸਿੰਘ ਤੋਂ ਕੋਈ ਬੋਲਿਆ ਇਹਨਾਂ ਦੇ ਹੱਕ ਵਿੱਚ? ਭਗਵੰਤ ਮਾਨ ਤੋਂ ਟਾਈਮ ਮੰਗਦੇ ਰਹੇ, ਬਾਇੱਜ਼ਤ ਤਰੀਕੇ ਨਾਲ ਟਾਈਮ ਨਹੀਂ ਦਿੰਦਾ। ਜਿੱਦਣ ਇਹਨਾਂ ਦੇ ਕੋਲ ਘਰ ਆਉਂਦਾ, ਇੱਕ ਛਾਉਣੀ ਬਣਾ ਕੇ ਆਉਂਦਾ, 1000 ਗਨਮੈਨ ਲੈ ਕੇ ਆਉਂਦਾ, 1500 ਗਨਮੈਨ ਲਾ ਦਿੰਦਾ। This is gross injustice. ਇਸ ਕਰਕੇ ਉਹਨਾਂ ਨੇ ਸਿਰਫ ਲਿਪ ਸਰਵਿਸ ਕੀਤੀ ਆ ਸਿੱਧੂ ਮੂਸੇਵਾਲੇ ਦੇ ਕਤਲ ਦੇ ਉੱਤੇ, ਇਨਸਾਫ ਦੇ ਵਿੱਚ ਕੋਈ
ਸਿਮਰਨਜੀਤ ਸਿੰਘ ਮਾਨ ਵੀ ਕਹਿ ਰਹੇ ਨੇ ਜੀ।
ਦੇਖੋ, ਮਾਨ ਸਾਹਿਬ ਨੇ
ਖਹਿਰਾ ਸਾਹਿਬ, ਪਿਛਲੀ ਜਿਮਨੀ ਚੋਣ ਵੇਲੇ ਸਿਮਰਨਜੀਤ ਸਿੰਘ ਮਾਨ ਨੇ ਵੀ ਦੀਪ ਸਿੱਧੂ ਔਰ ਮੂਸੇਵਾਲਾ ਦੇ ਨਾਮ ਤੇ ਉਹਨੂੰ ਨਾਲ ਜੋੜ ਕੇ balkor Singh sidhu ਨੂੰ ਸਟਾਰ ਕੰਪੇਨ ਦੇ ਤੌਰ ਤੇ।
ਇੱਕ ਗੱਲ ਮੇਰੀ ਸੁਣੋ ਅੱਛੀ ਤਰ੍ਹਾਂ। ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ। ਮਾਨ ਸਾਹਿਬ ਨੇ ਅਗਰ ਉਹਨਾਂ ਦੀ ਲੜਾਈ ਵਿੱਚ ਹਿੱਸਾ ਪਾਇਆ ਤੇ ਖਹਿਰੇ ਨੇ ਵੀ ਉਸੇ ਬਰਾਬਰ ਦਾ ਹਿੱਸਾ ਪਾਇਆ। ਜਿਹੜੇ ਵੀ ਇਸ਼ੂਜ਼ ਸਿਮਰਨਜੀਤ ਸਿੰਘ ਮਾਨ ਕਹਿ ਰਹੇ ਨੇ, ਉਹ ਸਾਰੇ ਇਸ਼ੂਜ਼ ਮੈਂ ਵੀ ਰੇਜ਼ ਕੀਤੇ ਨੇ। balkor Singh sidhu ਦਾ ਸਮਝੋ, ਸ਼ੁਭਦੀਪ ਸਿੱਧੂ ਕਾਂਗਰਸ ਦਾ ਮਾਨਸਾ ਦਾ ਕੈਂਡੀਡੇਟ ਸੀਗਾ ਔਰ ਇਸੇ ਕਰਕੇ ਮਾਰਿਆ ਗਿਆ ਕਿਉਂਕਿ ਜਿਹੜਾ 295 ਗੀਤ ਗਾਇਆ ਉਸਨੇ, ਉਹ ਚੁੱਭਿਆ ਆਮ ਆਦਮੀ ਪਾਰਟੀ ਨੂੰ, ਸਿਕਿਉਰਿਟੀ ਵਿਡਰਾਅ ਕੀਤੀ, ਇੱਕ ਸਾਜ਼ਿਸ਼ ਦੇ ਤਹਿਤ ਸਭ ਕੁਝ ਹੋਇਆ, ਇਹਨਾਂ ਦਾ ਨੁਕਸਾਨ ਹੋਇਆ। ਇਹਨਾਂ ਦਾ ਨੁਕਸਾਨ ਦੀ ਭਰਪਾਈ ਇੰਡੀਆ ਅਲਾਇੰਸ ਕਰੇਗਾ। ਅਸੀਂ ਇਹ ਨਹੀਂ ਕਹਿੰਦੇ ਕਿ ਉਹਨਾਂ ਨੇ ਕਿਸੇ ਨੇ ਸਾਡੀ ਮਦਦ ਨਹੀਂ ਕੀਤੀ। ਉਹਨਾਂ ਨੇ ਮਦਦ ਕੀਤੀ, ਉਹਨਾਂ ਦਾ ਧੰਨਵਾਦ ਕਰਦੇ।
ਸ਼ੁਭਦੀਪ ਨੇ ਤਾਂ ਮਾਨ ਸਾਹਿਬ ਦੀ ਸਪੋਰਟ ਕਰਨ ਦੀ ਗੱਲ ਕੀਤੀ ਸੀਗੀ, ਮਾਨ ਸਾਹਿਬ ਦੀ ਸਪੋਰਟ ਕਰਨ ਦੀ ਗੱਲ ਕੀਤੀ ਸੀ। ਉਹ ਗੱਲ ਬਹੁਤ ਵਾਇਰਲ ਵੀ ਹੋਈ ਸੀ, ਜਿਹਦਾ ਸੰਗਰੂਰ ਹਲਕੇ ਤੇ ਅਮਰਗੜ੍ਹ ਹਲਕੇ 'ਚ ਬਹੁਤ ਫਰਕ ਪਿਆ ਸੀ।
ਦੇਖੋ, ਹਰ ਇਲੈਕਸ਼ਨ ਦਾ ਇੱਕ ਆਪਣਾ ਉਸ ਵਕਤ ਦਾ ਏਜੰਡਾ ਸੀਗਾ, ਮੁੱਦੇ ਸੀਗੇ। ਹਾਲਾਂਕਿ ਮਾਨ ਸਾਹਿਬ ਮੰਨਦੇ ਨਹੀਂਗੇ ਉਹ। ਤੁਸੀਂ ਆਪ ਪੁੱਛਿਆ ਪੱਤਰਕਾਰਾਂ ਨੇ ਕਿ ਕੀ ਤੁਹਾਡੀ ਜਿੱਤ ਵਿੱਚ ਸਿੱਧੂ ਮੂਸੇਵਾਲਾ ਤੇ ਦੀਪ ਸਿੱਧੂ ਦਾ ਕਤਲ ਸੀਗਾ? ਉਹਨਾਂ ਨੇ ਕਿਹਾ ਨਹੀਂ, ਇਹ ਗੱਲ ਕਿੱਥੋਂ ਕਰਦੇ ਤੁਸੀਂ? ਉਹ ਆਪਣੀ ਪ੍ਰਾਪਤੀਆਂ ਗਿਣਾਉਂਦੇ। ਔਰ ਮੈਨੂੰ ਮਾਨ ਸਾਹਿਬ ਤੇ ਕੋਈ ਗਿਲਾ ਨਹੀਂਗਾ, ਉਹ ਸਾਡੇ ਸਤਿਕਾਰਯੋਗ ਨੇ। ਲੇਕਿਨ ਇੱਕ ਗੱਲ ਤੁਹਾਡੇ ਜ਼ਰੀਏ ਮੈਂ ਪੁੱਛਣਾ ਚਾਹੁੰਦਾ, ਹੋ ਸਕਦਾ ਮੈਂ ਗਲਤ ਹੋਵਾਂ, ਮੈਨੂੰ ਜੋ ਇਨਫੋਰਮੇਸ਼ਨ ਮਿਲੀ ਆ ਕਿ ਮਾਨ ਸਾਹਿਬ ਨੇ ਰਾਸ਼ਟਰਪਤੀ ਦੀ ਐਮਪੀ ਦੀ ਵੋਟ ਜਿਹੜੀ ਸੀ ਉਹ ਬੀਜੇਪੀ ਨੂੰ ਪਾਈ ਆ। He also must clarify, does he stand with the BJP alliance or does he stand with the secular forces of this country?
Khaira ਸਾਹਿਬ, ਅੱਜ ਬਰਨਾਲਾ ਬੰਦ ਹੈ,
ਬਰਨਾਲਾ 'ਚ ਪਰਚੇ ਬਹੁਤ ਦਰਜ ਹੋਏ ਨੇ ਜੀ।
ਹਾਂ,
ਅੱਜ ਵਪਾਰੀ ਸੜਕਾਂ ਤੇ ਨੇ, ਅੱਜ ਵਪਾਰੀ ਸੜਕਾਂ ਤੇ, ਬਰਨਾਲਾ ਬੰਦ ਹੈ ਜੀ।
ਬਰਨਾਲਾ 'ਚ।
ਮੈਨੂੰ ਨਾ ਕੁਝ ਜਾਣਕਾਰੀ ਮਿਲੀ ਆ, ਮੇਰੀ ਸੁਣੋ, ਕਿ ਇੱਕ ਇਮੀਗ੍ਰੇਸ਼ਨ ਦੇ ਮਸਲੇ ਨੂੰ ਲੈ ਕੇ ਕਿਸਾਨਾਂ ਤੇ ਵਪਾਰੀਆਂ ਵਿੱਚ ਖੜਕੀ ਆ। ਇਹ ਜ਼ਿੰਮੇਵਾਰੀ State district administration, state government ਦੀ ਆ ਕਿ ਇਸ ਨੂੰ ਬੈਠ ਕੇ ਐਮੀਕੇਬਲੀ ਰਿਜ਼ੋਲਵ ਕਰਾਉਣ। ਜੋ ਵੀ ਉਹਨਾਂ ਦੀ ਮੰਗ ਹੈਗੀ ਆ ਕਿਸਾਨ ਜਥੇਬੰਦੀਆਂ ਦੀ ਜਾਂ ਜਿਹੜਾ ਪਰਿਵਾਰ ਜਿਹਨਾਂ ਦੀ ਇਮੀਗ੍ਰੇਸ਼ਨ ਹੈਗੀ ਆ, ਉਹਨਾਂ ਦਾ ਬੈਠ ਕੇ ਸਮਝੌਤਾ ਕਰਾਉਣ। ਔਰ ਇਹਦੇ ਚ ਅਸੀਂ ਨਹੀਂ ਚਾਹੁੰਦੇ ਕਿ ਇਹ ਗੱਲ ਹੋਰ ਭੜਕੇ। ਸਾਡੀ ਮੈਰਿਟ ਦੇ ਆਧਾਰ ਦੇ ਉੱਤੇ ਸਾਡੀ ਦੋਨਾਂ ਧਿਰਾਂ ਦੇ ਨਾਲ ਮੈਂ ਕਹਿ ਸਕਦਾ ਕਿ ਸਾਡੀ ਸਹਾਨੁਭੂਤੀ ਆ। ਅਗਰ ਉਹਨਾਂ ਦੇ ਬੱਚੇ ਬਾਹਰ ਗਏ, ਪੈਸੇ ਵੱਧ ਲੱਗੇ, ਉਹ ਪੈਸੇ ਮੰਗਦੇ ਨੇ। ਅਗਰ ਇਹ ਕਹਿੰਦੇ ਕਿ ਅਸੀਂ ਬੱਚਾ ਠੀਕ ਭੇਜ ਦਿੱਤਾ, so it is the duty of the district administration and government to make them reach a amicable solution.